ਜਿੱਦਾਂ ਆ ਕਣਕ ਦੇ ਨਾੜੂ ਜਾਂ ਆਪਾਂ ਕਣਕ ਦੀ ਗੱਲ ਕਰ ਲਈਏ, ਕਿੱਦਾਂ ਅੱਗ ਲੱਗੀ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਤੇ ਕਿੰਨੀ ਕੁ ਏਕੜ ਜਿਹੜਾ ਨੁਕਸਾਨ ਹੋਇਆ ਇਹਦਾ ਜਿਹੜਾ?
ਮੈਂ ਉਸ ਵੇਲੇ ਨਡਾਲੇ ਸੀ ਜਦੋਂ ਮੈਨੂੰ ਫੋਨ ਗਿਆ। ਇੱਕ ਲਾਗੇ ਤੇ ਕੰਪੈਨ ਚੱਲਦੀ ਸੀ, ਇੱਕ ਰੀਪਰ ਚੱਲਦੇ, ਸਮਝ ਉਹਨਾਂ ਨੂੰ ਵੀ ਆਈ ਕੰਪੈਨ ਵਿੱਚੋਂ ਅੱਗ ਲੱਗੀ ਜਾਂ ਰੀਪਰ ਚੋਂ ਲੱਗੀ ਹੈ।
ਅੱਛਾ ਜੀ।
ਜਦੋਂ ਮੈਨੂੰ ਫੋਨ ਗਿਆ ਬਾਰਾਂ ਵਜੇ ਕੁਝ ਮਿੰਟ, ਮੈਂ ਐਸਐਚਓ ਸਾਹਿਬ ਨੂੰ ਫੋਨ ਕੀਤਾ, ਉਹਨਾਂ ਤੁਰੰਤ ਫੋਨ ਕੀਤਾ ਫਾਇਰ ਬ੍ਰਿਗੇਡ ਨੂੰ। ਫਾਇਰ ਬ੍ਰਿਗੇਡ ਗੱਡੀਆਂ ਤਿੰਨ ਚਾਰ ਪਹੁੰਚ ਗਈਆਂ, ਕੋਈ ਕਰਤਾਰਪੁਰ ਤੋਂ, ਇੱਥੋਂ।
ਹੂੰ।
ਕਰੀਬ ਦੋ ਸੌ ਕਿੱਲੇ ਲਾਗੇ ਕਣਕ ਸੜ ਗਈ ਹੈ, ਲਗਭਗ ਇੰਨਾ ਕੋਈ ਦੋ ਸੌ ਕਿੱਲੇ ਲਾਗੇ ਨਾਲ ਆ।
ਕੋਈ ਪਤਾ ਨਹੀਂ ਲੱਗਾ ਕਿੱਦਾਂ ਅੱਗ ਲੱਗੀ ਜਿੱਦਾਂ?
ਕੋਈ ਸਮਝ ਨਹੀਂ ਆਈ, ਜਿੰਨਾ ਜਿਹੜੇ ਕੰਮ ਕਰ ਰਹੇ ਹੋਏ ਕਹਿੰਦੇ ਸਾਨੂੰ ਵੀ ਸਮਝ ਨਹੀਂ ਆਈ, ਉਦੋਂ ਹੀ ਪਤਾ ਲੱਗਾ ਜਦੋਂ ਅੱਗ।
ਤੇ ਹੁਣ ਅੱਗ ਤੇ ਜਿੱਦਾਂ ਕਾਬੂ ਪਾ ਲਿਆ?
ਹਾਂਜੀ, ਅੱਗ ਤੇ ਕਾਬੂ ਪੈ ਗਿਆ ਤੇ ਕਾਫੀ ਫਾਇਰ ਬ੍ਰਿਗੇਡ ਦੇ ਸੰਯੋਗ ਨਾਲ ਨਾਲ ਪਿੰਡਾਂ ਦੇ ਟਰੈਕਟਰ ਦੂਜਾ ਸਾਰਿਆਂ ਨੇ ਮਦਦ ਕੀਤੀ ਤੇ
ਹੂੰ। ਬਚਾਅ ਕਿੰਨਾ ਕੁ ਹੋਇਆ ਜੇ ਆਪਾਂ ਖੜੀ ਕਣਕ ਦੀ ਆਪਾਂ ਗੱਲ ਕਰੀਏ ਤੇ?
ਬਹੁਤ ਬਚਾਅ ਹੋਇਆ ਜੀ। ਜੇ ਕਾਬੂ ਨਾ ਪੈਂਦਾ ਤੇ ਹੋ ਸਕਦਾ ਏਰੀਆ ਹੀ ਬਹੁਤ ਜ਼ਿਆਦਾ ਖਾਲੀ ਹੋ ਜਾਣਾ ਸੀ। ਹਾਲੇ ਬਹੁਤ ਜ਼ਿਆਦਾ ਕਣਕ ਜ਼ਿਆਦਾ ਵੱਢਣ ਵਾਲੀ ਖੜੀ ਹੈ।
ਠੀਕ ਠੀਕ।
ਹਾਂਜੀ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ ਜਿੱਦਾਂ ਹੁਣ ਅ, ਜਿਹੜਾ ਨੁਕਸਾਨ ਹੋਇਆ?
ਸਾਡੀ ਤੇ ਬੇਨਤੀ ਹੈ, ਜਿਨ੍ਹਾਂ ਦਾ ਸ- ਨੁਕਸਾਨ ਹੋਇਆ, ਸਰਕਾਰ ਨੂੰ ਕੁਝ ਨਾ ਕੁਝ ਉਹਨਾਂ ਨੂੰ ਮਦਦ ਕਰਨੀ ਚਾਹੀਦੀ ਹੈ, ਜਿੰਨੀ ਵੀ ਕਰ ਸਕਣ ਵੱਧ ਤੋਂ ਵੱਧ, ਕਿ ਜ਼ਿਮੀਂਦਾਰ ਤੇ ਪਹਿਲਾਂ ਹੀ ਜੋ ਕੋਈ ਪੱਲੇ ਸਾਰਿਆਂ ਨੂੰ ਪਤਾ ਹੀ ਹੈ।
ਹੂੰ ਹੂੰ ਹੂੰ।
ਅਹ
ਤੇ ਲਗਭਗ ਜੇ ਕਣਕ ਤੋਂ ਇਲਾਵਾ ਜੇ ਨਾੜ ਦੀ ਗੱਲ ਕੀਤੀ, ਕਿੰਨਾ ਕੁ ਨਾੜ ਖੜਾ ਸੀ ਉਹ ਵੀ?
ਕਰੀਬ ਦੋ ਸੌ ਪਲੱਸ ਹੋਣਾ, ਘੱਟ ਨਹੀਂ ਨਾਲ।
ਅੱਛਾ, ਦੋ ਸੌ ਕਿੱਲਾ ਕਣਕ ਦਾ ਤੇ ਦੋ ਸੌ ਪਲੱਸ ਨਾੜ ਨਾੜ।
ਤੇ ਦੋ ਸੌ ਪਲੱਸ ਨਾੜ ਦਾ ਜਿਹੜਾ ਸਾਡਾ ਜਿਹੜਾ ਸੜ ਗਿਆ ਜੀ, ਉਹ ਵੀ ਬਈ ਹੋਣ ਅੱਗੇ ਹੋਣ ਕਰਕੇ, ਲੋਕਾਂ ਪੈਣ ਕਰਕੇ ਬਚਾਅ ਹੋ ਗਿਆ, ਨਹੀਂ ਤਾਂ ਬਹੁਤ ਔਖਾ ਜੀ, ਜਿੱਦਾਂ ਹਵਾ ਚੜ ਰਹੀ ਸੀ।
ਠੀਕ ਠੀਕ ਠੀਕ।
ਵਾਹਿਗੁਰੂ ਖਾਲਸਾ।